ਗੁਰਦਾਸਪੁਰ ਦੇ ਹਨੂਮਾਨ ਚੌਂਕ ਦੇ ਵਿੱਚ ਦਿਨ ਦਿਹਾੜੇ ਇੱਕ ਹੈਰਾਨੀਜਨਕ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਔਰਤ ਕੋਲੋਂ ਮੋਟਰਸਾਈਕਲ ਸਵਾਰ ਤੇ ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਸੋਨੇ ਦੀ ਚੈਨ ਖੋਹੀ ਹੈ। ਇਹ ਘਟਨਾ ਉਸ ਸਮੇਂ ਵਾਪਰੀ ਹੈ ਜਦੋਂ ਅ, ਸ਼੍ਰੀ ਰਾਮ ਕਲੋਨੀ ਗੁਰਦਾਸਪੁਰ ਦੇ ਰਹਿਣ ਵਾਲੀ ਸੋਨਮ ਗੁਪਤਾ ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈਣ ਜਾ ਰਹੀ ਸੀ। ਚੇਨ ਖੋਹਣ ਤੋਂ ਬਾਅਦ ਜਦੋਂ ਔਰਤ ਨੇ ਆਪਣੀ ਸਕੂਟੀ ਤੇ ਉਹਨਾਂ ਦਾ ਪਿੱਛਾ ਕੀਤਾ ਤਾਂ ਲੁਟੇਰਿਆਂ ਨੇ ਉਸ ਨੂੰ ਪਿਸਤੌਲ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ। ਇਸ ਦੇ ਜਵਾਬ ਦੇ ਵਿੱਚ ਸੋਨਮ ਨੇ ਆਪਣੀ ਸਕੂਟਰੀ ਨੂੰ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਕਾਰਨ ਉਸ ਦੀ ਸਕੂਟਰੀ ਫਿਸਲ ਗਈ ਅਤੇ ਉਹ ਡਿੱਗ ਪਈ। ਇਸ ਹਾਦਸੇ ਦੇ ਵਿੱਚ ਉਸ ਦੀ ਬਾਂਹ ਤੇ ਸੱਟ ਲੱਗੀ ਹੈ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਅ, ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਦਵਿੰਦਰ ਪ੍ਰਕਾਸ਼ ਨੇ ਅ, ਮੌਕੇ ਤੇ ਪਹੁੰਚ ਕੇ ਅ, ਸਾਰੀ ਘਟਨਾ ਦਾ ਜਾਇਜ਼ਾ ਲਿਆ ਅਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਅਤੇ ਜਿਸ ਦੇ ਵਿੱਚ ਦੋਸ਼ੀਆਂ ਦੀ ਜਿਹੜੀ ਆ ਉਹ ਭਾਲ ਕੀਤੀ ਜਾ ਰਹੀ ਹੈ। ਤੇ ਦੇਖਣ ਦੇ ਵਿੱਚ ਇਹ ਆਇਆ ਕਿ ਇਹਨਾਂ ਦੋਸ਼ੀਆਂ ਵੱਲੋਂ ਜਿਹੜੇ ਕਿ ਮੂੰਹ ਢੱਕੇ ਹੋਏ ਸਨ ਤੇ ਉੱਥੇ ਹੀ ਪੁਲਿਸ ਨੇ ਕਿਹਾ ਕਿ ਜਲਦ ਹੀ ਇਹਨਾਂ ਝਪਟਮਾਰਾਂ ਨੂੰ ਕਾਬੂ ਕਰ ਲਿੱਤਾ ਜਾਏਗਾ।
ਮੈਂ ਸ਼੍ਰੀ ਰਾਮ ਕਲੋਨੀ, ਸਿਵਲ ਲਾਈਨਸ, ਗੁਰਦਾਸਪੁਰ, ਉੱਥੇ ਰਹਿਣ ਵਾਲੀ। ਮੇਰੀ ਬੇਟੀ ਟਿਊਸ਼ਨ ਤੇ ਗਈ ਸੀ, ਮੈਂ ਉਹਨੂੰ ਟਿਊਸ਼ਨ ਤੋਂ ਲੈਣ ਆਈ ਸੀ। ਮੈਂ ਹਨੂਮਾਨ ਚੌਂਕ ਤੋਂ ਗੀਤਾ ਭਵਨ ਰੋਡ ਨੂੰ ਆਣਾ ਸੀ। ਸਿਟੀ ਹਾਰਟ, ਹਨੂਮਾਨ ਚੌਂਕ 'ਚ ਸਿਟੀ ਹਾਰਟ ਹੈ ਨਾ, ਉੱਥੇ ਮੇਰੀ ਦੋ ਜਣਿਆਂ ਨੇ ਚੇਨ ਲਾਹੀ ਹੈ। ਮੈਂ ਬੜਾ ਸ਼ੋਰ ਮਚਾਇਆ, ਮੇਰੀ ਚੇਨ ਲਾਹ ਲਈ, ਕੋ ਪਲੀਜ਼ ਕੋਈ ਫੜੋ, ਮੇਰੀ ਚੇਨ ਲਾਹ ਲਈ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਦੋ ਜਾਣੇ ਹੀ ਬਾਈਕ ਤੇ। ਪਿਛਲੇ ਵਾਲੇ ਨੇ ਮੈਨੂੰ ਗਨ ਦਿਖਾਈ ਹੈ ਔਰ ਬੜੀ ਦੇਰ ਮੈਨੂੰ ਗਨ ਦਿਖਾਉਂਦਾ ਰਿਹਾ, ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ, ਮੈਂ ਡਰੀ ਨਹੀਂ। ਟਾਈਮ ਕਿੰਨਾ? ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ। ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ, ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਹੈ। ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ, ਪਰ ਮੈਂ ਨਹੀਂ ਰੁਕੀ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਐ- ਇਸ ਵਾਲੀ ਗੀਤਾ ਭਵਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ, ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ।
ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਗੀਤਾ ਭਵਨ ਰੋਡ ਤੇ ਇੱਕ ਲੇਡੀ ਹੈਗੀ ਹੈ, ਜਿਹੜੇ ਕਿ ਸੱਟ ਲੱਗੀ ਹੈ ਉਹਦੇ ਡਿੱਗ ਕੇ ਸਕੂਟਰੀ ਤੋਂ ਔਰ ਉਹਦੀ ਜਿਹੜੀ ਚੈਨੀ ਸਨੈਚ ਕੀਤੀ ਗਈ ਹੈ। ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਪੀਸੀਆਰ ਨੂੰ ਔਰ ਮੈਂ ਖੁਦ ਵੀ ਇਸ ਮੌਕੇ ਤੇ ਆ ਕੇ ਦੇਖਿਆ, ਜਿਹੜੇ ਵਿਕਟਿਮ ਉਹਨਾਂ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਨੂਮਾਨ ਚੌਂਕ ਦੇ ਵਿੱਚ ਸਿਟੀ ਐਡਰੈਸ ਹੈ, ਉਹਦੇ ਸਾਹਮਣੇ ਇਹਨਾਂ ਦੀ ਸਨੈਚਿੰਗ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫੋਲੋ ਕੀਤਾ, ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕੂਟੀ ਤਿਲਕ ਗਈ, ਉਹ ਉੱਥੇ ਡਿੱਗ ਗਏ ਨੇ ਔਰ ਉਹ ਜਿਹੜੇ ਬੰਦਿਆਂ ਦੀ ਅਸੀਂ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਪਛਾਣ ਕੀ ਹੋਈ ਇਹਨਾਂ ਦੀ?
ਇਹਨਾਂ ਦੇ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਆ, ਪਿੱਛੇ ਵਾਲੇ ਬਲੈਕ ਕਲਰ ਦੀ ਔਰ ਨੈਕਸਟ ਜਿਹੜਾ ਸਾਹਮਣੇ ਚਲਾ ਰਿਹਾ ਆ, ਉਹਨੇ ਵਾਈਟ ਕਲਰ ਦੀ ਸ਼ਰਟ ਪਾਈ ਆ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪਿਲੀਅਨ ਡਰਾਈਵਰ ਰਾਈਡਰ ਹੈਗਾ, ਉਹਨੇ ਚੈੱਕ ਸ਼ਰਟ ਪਾਈ ਹੋਈ ਹੈ। ਦੋਨਾਂ ਨੇ ਮੂੰਹ ਬੰਨੇ ਹੋਏ ਨੇ ਔਰ ਇਹਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ ਉਹਦੇ।